ਕੱਲ੍ਹ ਨੂੰ 1 ਮਈ ਹੈਗੀ ਅਤੇ 1 ਮਈ ਨੂੰ ਮਜ਼ਦੂਰ ਦਿਵਸ ਹੁੰਦਾ ਗਾ। ਮਜ਼ਦੂਰ ਦਿਵਸ 'ਤੇ ਪੰਜਾਬ ਸਰਕਾਰ ਵੱਲੋਂ ਛੁੱਟੀ ਕੀਤੀ ਗਈ ਹੈਗੀ। ਸਕੂਲਾਂ ਨੂੰ, ਕਾਲਜਾਂ ਨੂੰ ਅਤੇ ਹੋਰ ਸਰਕਾਰੀ ਦਫ਼ਤਰਾਂ ਨੂੰ ਛੁੱਟੀ ਕੀਤੀ ਗਈ ਹੈਗੀ। ਜੇਕਰ ਆਪਾਂ ਦੇਖੀਏ ਤਾਂ ਵੀ ਸਰਕਾਰੀ ਦਫ਼ਤਰਾਂ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ, ਉਹਨਾਂ ਦਾ ਅਤੇ ਮਜ਼ਦੂਰਾਂ ਦਾ ਆਪਸ ਵਿੱਚ ਕੀ ਰਿਸ਼ਤਾ ਗਾ? ਮੁਲਾਜ਼ਮਾਂ ਦੀ ਜ਼ਿੰਦਗੀ ਅੱਡ ਹੈਗੀ ਅਤੇ ਮਜ਼ਦੂਰਾਂ ਦੀ ਜ਼ਿੰਦਗੀ ਅੱਡ ਹੈਗੀ। ਠੀਕ ਹੈ ਜੀ। ਫਿਰ ਛੁੱਟੀ ਕਰਨ ਦਾ ਕੀ ਫਾਇਦਾ ਇਹਨਾਂ ਨੂੰ? ਮੁਲਾਜ਼ਮਾਂ ਨੂੰ ਛੁੱਟੀ ਕਰਨ ਦਾ ਕੀ ਫਾਇਦਾ ਗਾ? ਸਰਕਾਰੀ ਮੁਲਾਜ਼ਮਾਂ ਨੂੰ ਮਜ਼ਦੂਰ ਦਿਵਸ 'ਤੇ ਛੁੱਟੀ ਕਰਨ ਦਾ ਕੀ ਫਾਇਦਾ ਗਾ? ਕਿਉਂ ਸਕੂਲ, ਕਾਲਜ, ਹੋਰ ਸੰਸਥਾਵਾਂ ਬੰਦ ਕਰਦੇ ਨੇ? ਜੇ ਛੁੱਟੀ ਕਰਨੀ ਹੁੰਦੀ, ਜਿਹੜੇ ਕੋਈ ਲੇਬਰ ਦਾ ਕੰਮ ਕਰਦੇ ਨੇਗੇ, ਜੋ ਸਰਕਾਰੀ ਬੰਦੇ ਨੇ, ਉਹਨਾਂ ਨੂੰ ਛੁੱਟੀ ਕਰਨੀ ਚਾਹੀਦੀ ਇਕੱਲਿਆਂ ਨੂੰ ਬਸ। ਮੇਰੇ ਤਾਂ ਇਹ ਵਿਚਾਰ ਨੇ, ਤੁਹਾਡੇ ਕੀ ਵਿਚਾਰ ਨੇਗੇ? ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਮੇਰੇ ਹਿਸਾਬ ਨਾਲ ਛੁੱਟੀ ਤਾਂ ਉਹਨਾਂ ਨੂੰ ਕਰਨੀ ਚਾਹੀਦੀ ਆ, ਠੀਕ ਆ, ਜਿਹੜੇ ਕੋਈ ਜਿਵੇਂ ਕੋਈ ਪੱਕੇ ਕਾਰਡ ਵਾਲੇ ਨੇ, ਲੇਬਰਿੰਗ ਦਾ ਕੰਮ ਕਰਦੇ ਨੇ, ਸਮਾਨ ਚੱਕਦੇ ਨੇਗੇ, ਠੀਕ ਹੈ ਜੀ, ਜਿਹੜੇ ਕੋਈ ਵੀ ਢੋ ਢੁਆਈ ਦਾ ਕੰਮ ਕਰਦੇ ਨੇਗੇ, ਉਹਨਾਂ ਨੂੰ ਛੁੱਟੀ ਕਰਨੀ ਚਾਹੀਦੀ ਆ। ਜਿਹੜੇ ਆਮ ਮਜ਼ਦੂਰ ਨੇ ਵਿਚਾਰੇ, ਇਹ ਤਾਂ ਦਿਹਾੜੀ 'ਤੇ ਜਾਂਦੇ ਨੇ, ਉੱਦੇ ਵੀ ਦਿਹਾੜੀ 'ਤੇ ਜਾਂਦੇ ਨੇ ਅਤੇ ਪਹਿਲਾਂ ਵੀ ਦਿਹਾੜੀ 'ਤੇ ਜਾਂਦੇ ਸੀ। ਇਹਨਾਂ ਦਾ ਕੰਮ ਹੀ ਵਿਚਾਰਿਆਂ ਦਾ ਦਿਹਾੜੀ ਕਰਨਾ ਗਾ। ਮਜ਼ਦੂਰ ਦਿਵਸ ਦੀ ਛੁੱਟੀ ਦਾ ਕੀ ਫਾਇਦਾ ਹੋਇਆ ਆਮ ਮਜ਼ਦੂਰਾਂ ਨੂੰ? ਇਹ ਦੱਸਿਓ ਤੁਸੀਂ ਆਪਣੇ ਵਿਚਾਰ ਵੀ ਆਮ ਮਜ਼ਦੂਰਾਂ ਨੂੰ ਇਹਦਾ ਕੀ ਫਾਇਦਾ ਗਾ, ਆਮ ਲੋਕਾਂ ਨੂੰ ਇਹਨਾਂ ਦਾ ਕੀ ਫਾਇਦਾ ਛੁੱਟੀ ਦਾ, ਠੀਕ ਆ। ਅਤੇ ਇਹਨਾਂ ਦਿਨਾਂ 'ਚ ਕੰਮ ਬੰਦ ਹੋ ਜਾਂਦੇ ਨੇਗੇ, ਲੋਕ ਕੰਮਾਂ ਕੰਨੀ ਝਾਕਦੇ ਨੇਗੇ। ਮੇਰੇ ਹਿਸਾਬ ਨਾਲ ਸਰਕਾਰ ਨੂੰ ਇਹ ਛੁੱਟੀ ਕੈਂਸਲ ਕਰ ਦੇਣੀ ਚਾਹੀਦੀ, ਸਿਰਫ ਉਹਨਾਂ ਲੋਕਾਂ ਨੂੰ ਕਰਨੀ ਚਾਹੀਦੀ ਜੋ ਮਜ਼ਦੂਰਾਂ ਦਾ ਹੱਕ ਰੱਖਦੇ ਨੇ, ਜੋ ਮੁਲਾਜ਼ਮ ਜੋ ਮਜ਼ਦੂਰਾਂ ਦੇ ਅਧੀਨ ਆਉਂਦੇ ਨੇ, ਉਹਨਾਂ ਨੂੰ ਛੁੱਟੀ ਕਰਨੀ ਚਾਹੀਦੀ ਹੈ, ਬਾਕੀ ਨੂੰ ਛੁੱਟੀ ਨਹੀਂ ਕਰਨੀ ਚਾਹੀਦੀ। ਸਕੂਲਾਂ ਵਾਲੇ ਮੁਲਾਜ਼ਮਾਂ ਨੂੰ, ਠੀਕ ਆ, ਬੈਂਕ ਵਾਲਿਆਂ ਨੂੰ, ਠੀਕ ਆ, ਹੋਰ ਸੁਸਾਇਟੀਆਂ 'ਚ ਜਿਹੜੇ ਕੰਮ ਕਰਦੇ ਨੇਗੇ ਮੁਲਾਜ਼ਮ, ਵੱਡੇ ਵੱਡੇ, ਛੋਟੇ ਵੱਡੇ ਮੁਲਾਜ਼ਮ, ਡਾਕ ਵਾਲਿਆਂ ਨੂੰ, ਇਹਨਾਂ ਨੂੰ ਛੁੱਟੀ ਨਹੀਂ ਕਰਨੀ ਚਾਹੀਦੀ, ਠੀਕ ਹੈ। ਤੁਸੀਂ ਦੱਸੋ ਵੀ ਮੇਰੇ ਵਿਚਾਰ ਸਹੀ ਨੇ ਕਿ ਗਲਤ ਨੇਗੇ? ਕਿਉਂਕਿ ਮਜ਼ਦੂਰਾਂ ਦੀ ਜ਼ਿੰਦਗੀ ਵਿਚਾਰਿਆਂ ਦੀ ਬਹੁਤ ਦੁੱਖ ਦਰਦਾਂ ਨਾਲ ਭਰੀ ਹੋਈ ਹੈਗੀ। ਉਹਨਾਂ ਨੂੰ ਤਾਂ ਦੀਵਾਲੀ ਵਾਲੇ ਦਿਨ ਵੀ ਕੰਮ ਕਰਨਾ ਪੈਂਦਾ, ਹੋਲੀ ਵਾਲੇ ਦਿਨ ਵੀ ਕੰਮ ਕਰਨਾ ਪੈਂਦਾ ਗਾ, ਠੀਕ ਆ ਜੀ। ਕੋਈ ਵੀ ਦਿਨ ਇਹੋ ਜਿਹਾ ਨਹੀਂ ਹੁੰਦਾ ਜਿੱਦਣ ਉਹਨਾਂ ਨੂੰ ਕੰਮ ਨਾ ਕਰਨਾ ਪਵੇ, ਤਾਂ ਫਿਰ ਛੁੱਟੀ ਦਾ ਕੀ ਫਾਇਦਾ? ਤੁਸੀਂ ਦੱਸੋ, ਛੁੱਟੀ ਦਾ ਕੋਈ ਫਾਇਦਾ ਹੈਗਾ ਗਾ? ਕਿਉਂ ਛੁੱਟੀ ਕਰਦੀ ਹੈ ਸਰਕਾਰ? ਠੀਕ ਹੈ ਜੀ। ਮੇਰੇ ਤਾਂ ਇਹ ਵਿਚਾਰ ਸੀ, ਤੁਸੀਂ ਆਪਣੇ ਵਿਚਾਰ ਦਿਓ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਜੋ ਮੈਂ ਵਿਚਾਰ ਪੇਸ਼ ਕੀਤੇ ਨੇ ਉਹ ਸਹੀ ਨੇ ਤੁਹਾਡੇ ਮੁਤਾਬਕ ਜਾਂ ਗਲਤ ਨੇਗੇ, ਠੀਕ ਹੈ ਜੀ। ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਮਜ਼ਦੂਰ ਦਿਵਸ 'ਤੇ ਜੋ ਮੈਂ ਇਹ ਗੱਲ ਕਹੀ ਆ ਤੁਹਾਨੂੰ ਸਾਰਿਆਂ ਨੂੰ ਵੀ ਮਜ਼ਦੂਰ ਦਿਵਸ 'ਤੇ ਛੁੱਟੀ ਕਰਨੀ ਚਾਹੀਦੀ ਆ ਮੁਲਾਜ਼ਮਾਂ ਨੂੰ ਕਿ ਨਹੀਂ। ਧੰਨਵਾਦ ਜੀ।